ਹਾਂਜੀ, ਅੱਜ ਦਸ਼ਮੇਸ਼ ਹਾਕਸ ਕਲੱਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮੈਚ ਹੁੰਦੇ ਨੇ ਤੇ ਸੰਘਾ ਸਾਹਿਬ ਅੱਜ ਪਹਿਲੀ ਵਾਰੀ ਪਹੁੰਚੇ ਹੈ।
ਨਹੀਂ, ਮੈਂ ਪਹਿਲੀ ਵਾਰੀ ਨਹੀਂ ਪਹੁੰਚਿਆ ਜੀ, ਮੈਂ ਤਾਂ ਹਰ ਸਾਲ ਹੀ ਆਉਣਾ।
ਦੇਖੀਏ ਅੱਜ
ਮਤਲਬ ਕਿ ਰਾਏ ਸਾਹਿਬ ਨਾਲ ਮੇਰਾ ਪਿਆਰ ਆ, ਜਸਵੀਰ ਰਾਏ ਸਾਹਿਬ। ਤੇ ਜਦੋਂ ਤੋਂ ਮੇਰਾ ਖਿਆਲ ਆ ਮੈਨੂੰ 5-6 ਸਾਲ ਹੋ ਹੀ ਗਏ। ਪਿਛਲੇ ਸਾਲ ਮੈਂ ਨਹੀਂ ਆਇਆ, ਮੈਂ ਬਾਹਰ ਗਿਆ ਸੀ ਯੂਕੇ ਸ਼ੂਟਿੰਗ ਕਰਨ। ਇਸ ਟਾਈਮ ਮੈਂ ਕੱਲ੍ਹ ਵੀ ਮੇਰੀ ਡਬਿੰਗ ਸੀ, ਮੈਂ ਡਬਿੰਗ ਪੋਸਟਪੋਨ ਕਰਤੀ। ਰਾਏ ਸਾਹਿਬ ਕਹਿੰਦੇ ਪਹੁੰਚਣਾ, ਮੈਂ ਕਿਹਾ ਬਹੁਤ ਜ਼ਿਆਦਾ ਅਤਿਅੰਤ ਪਿਆਰ ਆ।
ਰਾਏ ਸਾਹਿਬ ਨਾਲ ਪਿਆਰ ਬਹੁਤ ਹੈ ਤੁਹਾਡੇ। ਜੀ, ਜੀ।
ਤੇ ਵੈਸੇ ਵੀ ਉਹ ਇੱਕ ਚੰਗਾ ਕੰਮ ਕਰ ਰਹੇ। ਇਹ ਮੇਰਾ ਖਿਆਲ ਆ, ਮੈਂ ਪੁੱਛਿਆ ਸੀ, ਮੈਂ ਕਿਹਾ, "ਸਰ, ਇਹ ਕਦੋਂ ਤੋਂ ਤੁਸੀਂ ਇਹ ਲੱਗੇ ਆ, ਇਹ ਤੁਸੀਂ ਕੰਟੀਨਿਊ ਕਰ ਰਹੇ ਆ ਨਾ?" ਕਹਿੰਦੇ 65-70 ਸਾਲ ਹੋ ਗਏ। ਤੇ ਇਹ ਬੜੀ ਮਹਾਨ ਗੱਲ ਆ। ਸੋ ਸਪੋਰਟਸ ਨੂੰ ਇਨਕਰੇਜ ਕਰ ਰਹੇ ਆ, ਬੱਚੇ ਆਉਂਦੇ ਆ, ਦੇਖਦੇ ਆ, ਅੱਛਾ ਲੱਗਦਾ।
ਤੁਸੀਂ ਵੀ ਕਮੇਡੀ ਕਰ ਰਹੇ ਹੋ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਕਮੇਡੀ ਕਰਦੇ?
ਉਹ ਚੱਲੀ ਜਾਂਦਾ ਜੀ, ਮੈਂ ਸਕੂਲ ਟਾਈਮ ਤੋਂ ਲੱਗਿਆ ਜੀ, ਬਸ ਉਹੀ ਮਾੜਾ ਮੋਟਾ ਕਰਦੇ ਹੁੰਦੇ।
ਰਕਸ਼ੇ ਤੋਂ ਹੀ ਹਿੱਟ ਹੋਏ ਸੀ ਤੁਸੀਂ?
ਹਾਂਜੀ।
ਰਕਸ਼ੇ ਦੀ ਕਮੇਡੀ ਕਰਦੇ ਹਿੱਟ ਹੋਏ ਸੀ?
ਨਹੀਂ, ਨਹੀਂ, ਉਹ ਤਾਂ ਮੈਂ ਆਇਆ ਫਿਲਮਾਂ 'ਚ, ਮੈਂ ਗੁਰਪ੍ਰੀਤ ਘੁੱਗੀ ਭਾਈ ਨਾਲ, ਉਹਨਾਂ ਨਾਲ ਫਿਰ ਮੈਂ ਸੰਗਤ ਕੀਤੀ ਤੇ ਮੈਂ ਐਂ ਹੀ ਚੱਲਦਾ ਰਿਹਾ ਪ੍ਰੋਗਰਾਮ ਜੀ।
ਤੇ ਦੂਜੀ ਗੱਲ ਇਹ ਹੈ ਵੀ ਚਲੋ ਤੁਹਾਡਾ ਬਹੁਤ ਵਧੀਆ ਤੁਹਾਡਾ ਰੋਲ ਹੁੰਦਾ ਫਿਲਮਾਂ ਦੇ ਵਿੱਚ।
ਜੀ, so
ਅਸੀਂ ਵੀ, ਅੱਜ ਸਾਡੀ ਵੀ ਉਮਰ ਚੰਗੀ ਹੋ ਚੱਲੀ ਹੈ ਤੇ ਦੇਖਦੇ ਹੀ ਰਹਿੰਦੇ ਹਾਂ।
ਇਹ ਤਾਂ ਜੀ ਕਿਰਪਾ ਮਹਾਰਾਜ ਦੀ।
ਤੇ ਪਰ ਸਾਡੀ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਇਹਦੇ ਬਾਰੇ?
ਬਸ ਮੈਂ ਇਹੀ ਕਹਿੰਦਾ ਜੀ, ਆਹ ਜਿਹੜਾ ਆਹ ਸਪੋਰਟਸ, ਮੈਂ ਤਾਂ ਇਹ ਸਾਰਿਆਂ ਨੂੰ ਕਹਿੰਦਾ ਵੀ ਕਲੱਬ ਬਣਨੇ ਚਾਹੀਦੇ ਆ, ਹਨਾ? ਪਿੰਡਾਂ 'ਚ ਮੈਚ ਹੋਣੇ ਚਾਹੀਦੇ ਆ ਔਰ ਮੈਚ ਦੇ ਵਿੱਚ ਇਨਾਮ ਵੱਡੇ ਵੱਡੇ ਹੋਣੇ ਚਾਹੀਦੇ ਆ, ਤਾਂ ਕਿ ਬੱਚਿਆਂ ਨੂੰ ਸ਼ੌਂਕ ਪਵੇ ਵੀ ਨਹੀਂ ਯਾਰ, ਆਹ ਮੈਚ ਜਿੱਤਦੇ ਆ, ਲੱਖਾਂ ਰੁਪਈਆ ਮਿਲਦਾ। ਕਬੱਡੀ ਹੋਣੀ ਚਾਹੀਦੀ ਆ, ਹਨਾ? ਲੋਕਾਂ ਦਾ, ਬੱਚਿਆਂ ਦਾ ਰੁਝਾਨ ਸਪੋਰਟਸ ਵੱਲ ਹੋਵੇ, ਇਹ ਬਹੁਤ ਚੰਗੀ ਗੱਲ ਆ।
ਮੇਹਰ ਮਿੱਤਰ ਕਮੇਡੀ ਦੇ ਵਜੋਂ ਬਹੁਤ ਵੱਡੇ ਜਾਣੇ ਜਾਂਦੇ ਆ।
ਉਹ ਮਹਾਰਾਜ, ਉਹ ਤਾਂ ਬਾਦਸ਼ਾਹ ਬੰਦੇ।
ਪਰ ਲੇਕਿਨ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਤੁਸੀਂ ਸਾਂਭ ਲਈ ਗੱਲ?
ਨਹੀਂ, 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 ਮੈਂ ਸਾਂਭੀ ਨਹੀਂ ਜੀ, ਉਹ ਕੁਦਰਤੀ, ਉਹ ਕੋਈ ਏਦਾਂ ਦੇ ਸੀਨ ਏਦਾਂ ਦੇ ਹੋ ਜਾਂਦੇ ਆ, ਉਹ ਕੋਇਨਸੀਡੈਂਟ ਨਾਲ ਵੀ ਮੇਹਰ ਮਿੱਤਰ ਸਾਹਿਬ ਤੇ ਬਾਕਮਾਲ ਹੈ ਨਾ, ਆਪਾਂ ਉਹਨਾਂ ਦੇ ਫੈਨ ਆ, ਜਿੱਦਾਂ ਉਹਨਾਂ ਦੀ ਹੈ ਨਾ ਅਦਾਕਾਰੀ ਸੀ।
ਤੁਸੀਂ ਜਦੋਂ ਪੰਜਾਬੀ ਇੰਡਸਟਰੀ ਨੂੰ ਸਾਂਭਿਆ ਏ?
ਬਸ ਇਹ ਐਂ ਹੀ ਆ, ਕੋਸ਼ਿਸ਼ ਕਰੀਦੀ ਵੀ ਚੰਗਾ ਕੰਮ ਕਰੀਏ।
ਪਰਦੇ ਤੇ ਤਾਂ ਜਦੋਂ ਜਿਹੜੀ ਫਿਲਮ ਇੰਡਸਟਰੀ ਪੰਜਾਬੀ ਹੈ, ਹਾਂਜੀ, ਉਹ ਤਾਂ ਜਦੋਂ ਤੁਹਾਡੇ ਵਰਗੇ ਫਨਕਾਰ ਆਏ ਆ, ਉਦੋਂ ਤੋਂ ਹੀ ਮੈਂ ਕਹਿ ਸਕਦਾ ਵੀ ਪਿਛਲੇ ਵਾਰੀ ਤਾਂ ਪਹਿਲਾਂ ਥੋੜ੍ਹਾ ਜਿਹਾ ਹਿੰਦੀ ਫਿਲਮਾਂ ਨੂੰ ਆਪਾਂ
ਹਾਂਜੀ, ਹਾਂਜੀ। ਹੁਣ ਮੈਂ ਪੰਜਾਬੀ ਸਿਨੇਮਾ ਦਾ ਜਿਹੜਾ ਸਟੱਫ ਹੈ, ਬਹੁਤ ਵਧੀਆ ਹੋ ਗਿਆ। ਲੋਕ ਬੜੇ ਆਨੰਦ ਮਾਣਦੇ ਫਿਲਮਾਂ ਦਾ, ਥੀਏਟਰ 'ਚ ਜਾਂਦੇ।
ਅੱਜ ਕੱਲ੍ਹ ਕਿਆ ਚੱਲ ਰਿਹਾ ਫਿਰ?
ਬਸ ਅੱਜ ਕੱਲ੍ਹ ਮੈਂ ਹੁਣ ਖੁਸ਼ਖਬਰੀ ਫਿਲਮ ਦੀ ਡਬਿੰਗ ਕਰਨੀ ਆ ਤੇ ਬਸ ਉਹ ਆ ਰਹੀ ਆ। ਫਿਰ ਇੱਕ ਹੈਗੀ ਆ ਚੱਕ ਲਓ ਰੱਬ ਦਾ ਨਾਂ ਲੈ ਕੇ, ਘੁੱਗੀ ਭਾਈ ਉਹਨਾਂ ਨਾਲ ਹੈ, ਤੇ ਉਹ ਵੀ ਪ੍ਰੋਜੈਕਟ ਸਾਡਾ ਰੈਡੀ ਹੈ ਆਲਮੋਸਟ, ਤੇ ਉਹ ਬਸ ਉਹਦੀ ਪ੍ਰਮੋਸ਼ਨ ਸਟਾਰਟ ਹੋ ਜਾਣੀ।
ਤੋਂ ਪਹਿਲਾਂ ਪਹਿਲਾਂ?
ਹਾਂਜੀ।
ਨਵੇਂ ਸਾਲ ਦੇ ਵਿੱਚ ਦੋ ਫਿਲਮਾਂ ਦੇਣ ਲੱਗੇ?
ਹਾਂਜੀ, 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 ਹੋ ਜਾਊਗਾ।
ਬਹੁਤ ਬਹੁਤ ਧੰਨਵਾਦ।
Thank you ਜੀ, ਸੋ ਮਚ thanks ਭਾਜੀ।
Thank you.
Good luck ਜੀ। ਸੋ ਮੈਂ ਸਾਰੇ ਹੀ ਜਿਹੜੀ ਟੀਮ ਆ ਨਾ ਰਾਏ ਸਾਹਿਬ ਦੀ, ਉਹ ਵਧਾਈ ਦੇ ਪਾਤਰ ਆ, ਬਹੁਤ ਵਧੀਆ। ਆਓ ਰਾਏ ਸਾਹਿਬ, ਕਮਾਲ ਕਰਦੇ ਇਹ ਸਾਡੇ, ਹੈ ਨਾ।
ਰਾਏ ਸਾਹਿਬ ਆ, ਹਨਾ, ਜਸਵੀਰ ਭਾਜੀ ਉਹਨਾਂ ਦੇ ਬ੍ਰਦਰ, ਤੇ ਇਹਨਾਂ ਨਾਲ ਮੇਰਾ ਬਹੁਤ ਅਤਿਅੰਤ ਪਿਆਰ ਆ। ਸੋ ਸਾਰੀ ਟੀਮ ਨੂੰ ਮੈਂ ਗੁੱਡ ਲੱਕ ਕਹਿਣਾ ਤੇ ਬਾਬੇ ਨਾਨਕ ਅੱਗੇ ਅਰਜ਼ੋਈ ਕਰਦਾ ਕਿ ਇਸ ਕਲੱਬ ਨੂੰ ਹੋਰ ਜ਼ਿਆਦਾ ਮਿਹਨਤਾਂ ਨਾਲ ਔਰ ਹੋਰ ਜ਼ਿਆਦਾ ਸੁਮੱਤ ਦੇਵੇ, ਹੋਰ ਜ਼ਿਆਦਾ ਕਲਾਕਾਰ ਆਉਣ, ਹੋਰ ਜ਼ਿਆਦਾ ਪਲੇਅਰ ਆਉਣ ਤੇ ਵਧੀਆ ਵਧੀਆ ਇਹ ਰਾਈਜ਼ ਕਰਨ।
ਬਹੁਤ ਬਹੁਤ ਧੰਨਵਾਦ ਜੀ, thank you.
ਮਿਹਰਬਾਨੀ।